ਮੇਰਾ ਨਾਮ ਰਮਨਦੀਪ ਕੌਰ ਅਤੇ ਮੈਂ ਸਰਕਾਰੀ ਹਾਈ ਸਕੂਲ ਢੋਟੀਆਂ, ਜ਼ਿਲ੍ਹਾ ਤਰਨਤਾਰਨ ਡਿਊਟੀ ਕਰ ਰਹੀ ਹਾਂ ਐਜ਼ ਅ ਪੰਜਾਬੀ ਮਿਸਟਰਸ।
ਹਾਂਜੀ। ਜੀ, ਤੁਸੀਂ ਤਾਂ ਵਾਹਵਾ ਹੀ ਲੰਬੀਆਂ ਵਾਟਾਂ ਤੈਅ ਕਰਕੇ।
ਇਹਨਾਂ ਦੇ ਨੋ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਕਦੋਂ ਭਰਤੀ ਹੋਏ?
ਮੈਂ 2023 'ਚ ਹੋਈ ਸੀਗੀ।
ਜੀ।
ਹਾਂਜੀ।
ਜੀ।
ਅਤੇ ਹੁਣ ਐਵੇਂ ਆ ਨਾ ਕਿ ਜਿਹੜੇ ਵੀ ਭਰਤੀ ਹੋ ਰਿਹਾ, ਉਹਨਾਂ ਨੂੰ ਬਾਰਡਰ ਮਤਲਬ ਏਰੀਆ ਜ਼ਿਆਦਾ ਪ੍ਰੈਫਰੈਂਸ ਕਰ ਰਹੇ ਆ, ਤਾਂ ਕਰਕੇ ਫਿਰ ਮੈਂ ਵੀ ਬਾਰਡਰ <laughs> 'ਤੇ ਚਲੀ
ਹੂੰ।
ਬਾਰਡਰ ਵਾਲੀ ਹੈ।
ਗਈ।
ਵੈਸੇ ਸੀਐਮ ਸਾਹਿਬ ਨੇ ਕਿਹਾ ਵੀ ਦੇਖੋ ਭਰਤੀਆਂ ਹੋ ਰਹੀਆਂ ਨੇ, ਭਰਤੀਆਂ ਬਹੁਤ ਸਾਰੀਆਂ ਹੋ ਰਹੀਆਂ ਨੇ, ਤੇ ਇਹ ਗੱਲ ਆ ਵੀ ਜੇ ਤੁਹਾਡੀ ਡਿਊਟੀ ਦੂਰ ਨੇੜੇ ਲੱਗ ਜੇ ਉਹਨੂੰ ਕਰ ਲਿਓ, ਇਹ ਨਾ ਹੋਵੇ ਵੀ ਚਿੱਠੀ ਪਹਿਲਾਂ ਹੀ ਆ ਜੇ, ਇਹ ਵੀ ਚੱਕਰ ਪੈਂਦਾ ਰਿਹਾ।
ਨਹੀਂ ਨਹੀਂ, ਮੈਂ ਤਾਂ ਮਤਲਬ ਮੇਰੀ ਗੁੜੀਆ ਵੀ ਛੋਟੀ ਹੈ, ਤਾਂ ਕਰਕੇ ਮੈਂ ਮਤਲਬ ਮੰਮੀ ਅਤੇ ਪਾਪਾ ਮਤਲਬ ਇੰਨੇ ਸਪੋਰਟਿਵ ਆ, ਮੇਰੇ ਨਾਲ ਹੀ ਰਹਿ ਰਹੇ ਆ ਉੱਥੇ ਵੀ ਸਾਰੀ ਫੈਮਿਲੀ ਨੂੰ ਹੀ ਨਾਲ ਲੈ ਕੇ ਗਈ ਹਾਂ ਆਪਦੇ, ਅਤੇ ਮੇਰੇ ਹਸਬੈਂਡ ਸਗੋਂ ਇੱਥੇ ਇਕੱਲੇ ਰਹਿ ਰਹੇ ਆ।
ਹੂੰ। ਜੀ। ਹੂੰ। ਜੀ ਜੀ ਜੀ। ਤਾਂ ਤੁਸੀਂ ਭਰਤੀ ਇੱਥੇ ਆ ਕੇ ਹੋਏ ਜਾਂ ਫਿਰ ਤੁਹਾਡਾ ਪੇਕੇ ਪਿੰਡ ਭਰਤੀ ਹੋਈ?
ਹਾਂਜੀ, ਮੈਂ ਭਰਤੀ ਇੱਥੇ ਆ ਕੇ ਹੋਈ ਹਾਂ।
ਹੂੰ।
ਪਹਿਲਾਂ ਤਾਂ ਮਤਲਬ 2 ਸਾਲ ਹੋ ਗਏ ਸੀ ਮੇਰੀ ਮੈਰਿਜ ਨੂੰ, ਉਸ ਤੋਂ ਬਾਅਦ ਮੈਂ ਭਰਤੀ ਹੋਈ ਹਾਂ।
ਜੀ। ਜੀ।
ਅਤੇ ਵੈਸੇ ਮੈਨੂੰ ਇਸ 'ਤੇ ਇੱਕ ਗੱਲ ਬਹੁਤ ਵਧੀਆ ਲੱਗੀ ਕਿ ਜਿਵੇਂ ਆਪਣੇ ਵੀ ਐਵੇਂ ਹੁੰਦਾ ਕਿ ਜਿਵੇਂ ਸਾਡੇ ਕਈ ਵੀ ਹੁੰਦੇ ਏਰੀਏ 'ਚ ਵੀ ਸ਼ਰੀਕਬਾਜ਼ੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਵੀ ਇੱਕ ਲੱਗ ਗਿਆ ਤਾਂ ਉਹਨਾਂ ਨੂੰ ਐਂ ਲੱਗਦਾ ਕਿ ਨਾਲ ਵਾਲਾ ਨਾ ਲੱਗੇ, ਵੀ ਦੂਸਰੇ ਘਰ ਦਾ ਮੈਂਬਰ।
ਹਾਂਜੀ ਹਾਂਜੀ। ਹਾਂ।
ਪਰ ਇੱਥੇ ਨਾ ਫੈਮਲੀਜ਼ ਬਹੁਤ ਜ਼ਿਆਦਾ ਸਪੋਰਟਿਵ, ਆਪਾਂ ਨੂੰ ਗਾਈਡੈਂਸ ਇੰਨੀ ਵਧੀਆ ਦਿੰਦੇ ਆ ਨਾ, ਵੀ ਬਹੁਤ ਗਾਈਡ ਕਰਦੇ ਜਿਹੜੇ ਵੱਡੇ ਹੈਗੇ ਵੀ ਤੁਹਾਨੂੰ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹਨਾਂ ਸਾਰਿਆਂ ਦੀ ਗਾਈਡੈਂਸ ਅਤੇ ਦੁਆਵਾਂ ਦੇ ਨਾਲ ਮੈਂ ਵੀ ਮਤਲਬ <laughs> ਜੁਆਇਨ ਕਰ ਲਿਆ। ਹਾਂਜੀ, ਮੈਂ ਵੀ ਭਰਤੀ ਹੋਈ ਹਾਂ।
ਜੀ ਜੀ। ਹੀਰਖਾ ਤਾਂ ਕੀ ਰਹਿਣੀ ਆ, ਬਾਪੂ ਹੁਣੀ ਦੱਸਦੇ ਸੀ, ਕਹਿੰਦੇ 25 ਪਰਿਵਾਰ ਆ, 31 Teacher ਆ, ਸਾਰਿਆਂ ਦੇ ਲੱਗੇ ਹੋਏ ਨੇ।
ਹਾਂਜੀ।
ਇਹ ਵੀ ਸੌਖਾ ਰਹਿੰਦਾ ਨਾ।
ਹਾਂਜੀ।
ਜੀ।
ਇੰਨੀ ਵਧੀਆ ਫੈਮਲੀਜ਼ ਮਤਲਬ ਮਿਲਣੀਆਂ, ਮੈਨੂੰ ਲੱਗਦਾ ਧਰਤੀ 'ਤੇ ਹੈਗੀਆਂ ਤਾਂ ਐਂ ਲੱਗਦਾ ਵੀ ਅਸੰਭਵ ਜਿਹਾ ਲੱਗਦਾ।
ਜਦੋਂ ਉਧਰ ਗੱਲਬਾਤ ਹੁੰਦੀ ਹੋਣੀ ਹੈ ਕਿ ਤੁਹਾਡਾ ਪਿੰਡ ਕਿਹੜਾ, ਉਹ ਦੱਸਦੇ ਹੋਵੋਗੇ ਕਿ dhanger Khera, ਫਿਰ ਇਹ ਵੀ ਚਰਚਾ ਸੜਪਾਂ ਦੀ ਹੋਣੀ ਹੈ ਕਿ ਉਹ ਤਾਂ ਅਧਿਆਪਕਾਂ ਦਾ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਇਹ ਗੱਲ ਮਤਲਬ ਪਹਿਲਾਂ ਜਦੋਂ ਮੇਰੀ ਅੰਗੇਜਮੈਂਟ ਹੋਈ ਆ, ਉਦੋਂ ਮੈਂ ਥੋੜ੍ਹਾ ਐਂ ਕਹਿੰਦੀ ਸੀ ਵੀ ਡੰਗਰ ਖੇੜੇ ਦੀ ਬਜਾਏ ਮੈਂ abohar ਕਹਿ ਦਿੰਦੀ ਸੀ, ਪਰ ਹੁਣ ਮੈਂ ਪੂਰੇ ਮਾਣ ਨਾਲ ਕਹਿੰਦੀ ਉੱਧਰ ਵੀ ਹਾਂ, ਮੈਂ ਡੰਗਰ ਖੇੜੇ ਤੋਂ।
ਹਾਂ। ਹਾਂ।
ਫਿਰ ਉਹ ਸਾਰੇ ਮੈਨੂੰ ਪੁੱਛਦੇ, ਅੱਛਾ ਤੁਸੀਂ ਉਸ ਤੋਂ ਆ ਜਿੱਥੇ ਬਹੁਤ ਜ਼ਿਆਦਾ ਅਧਿਆਪਕ ਹੈ ਜਿਹੜੇ ਪਿੰਡ ਦੇ, ਫਿਰ ਮਾਣ ਵੀ ਮਹਿਸੂਸ ਹੁੰਦਾ ਹੈਗਾ।
ਬਿਲਕੁਲ ਬਿਲਕੁਲ।
ਹਾਂਜੀ।
ਦਿਓ ਜੀ ਅੱਗੇ। ਮੈਨੂੰ ਤਾਂ ਤੁਸੀਂ 1158 ਪ੍ਰੋਫੈਸਰ
Thank you.
ਹਾਂਜੀ ਸਰ।
ਜੀ, ਕਦੋਂ ਭਰਤੀ ਹੋਣੇ ਤੁਹਾਡੇ ਮਿਲ ਗਿਆ ਤੁਹਾਨੂੰ ਕੇਂਦਰ?
ਜੀ। ਹਾਂਜੀ, ਸਟੇਸ਼ਨ ਮਿਲ ਚੁੱਕਿਆ। ਮੈਂ MR ਸਰਕਾਰੀ ਕਾਲਜ Fazilka ਦੇ ਵਿੱਚ ਸੇਵਾਵਾਂ ਦੇ ਰਹੀ ਹਾਂ।
ਜੀ ਜੀ।
ਹਾਂਜੀ।
ਤੁਹਾਨੂੰ ਤਾਂ ਵਾਹਵਾ ਹੀ ਔਖਾ ਮਿਲਿਆ ਉਹ ਲੈਟਰ।
ਹਾਂਜੀ, ਔਖਾ ਤਾਂ ਮਿਲਿਆ, ਪਰ ਚਲੋ ਦੇਰ ਆਏ ਦਰੁਸਤ ਆਏ।
ਠੀਕ ਹੈ ਜੀ।
ਹਾਂਜੀ।
ਤਾਂ ਕੀ ਤੁਹਾਡਾ ਪੜ੍ਹਾਈ ਦਾ ਕੀ ਰਿਹਾ, ਜਦੋਂ ਤੁਸੀਂ ਦਿਮਾਗ ਦੇ ਵਿੱਚ ਇਹ ਆਉਂਦਾ ਸੀ ਕਿ ਤੁਸੀਂ ਕਿਹੜੀ ਨੌਕਰੀ ਕਰਨੀ ਆ, ਉਹ ਕੀ ਰਿਹਾ? ਜਾਂ ਪ੍ਰੋਫੈਸਰ ਬਣਨ ਬਾਰੇ ਸੋਚਦੇ ਸੀ ਜਾਂ Teacher, ਉਹ ਕੀ ਰਿਹਾ ਤੁਹਾਡਾ?
ਹਾਂਜੀ। ਸਾਡੇ ਟੀਚਰਸ ਦੀ ਗਾਈਡੈਂਸ ਇਸ ਤਰੀਕੇ ਦੀ ਰਹੀ ਹੈ ਕਿ ਉਦੋਂ ਹੀ ਡਿਸਾਈਡ ਕਰ ਲਿਆ ਸੀ ਜਦੋਂ ਆਪਾਂ MA ਕਰ ਰਹੇ ਸੀ, MA Hindi DAV college Abohar ਤੋਂ ਡਿਸਾਈਡ ਕਰ ਲਿਆ ਸੀ ਵੀ ਹਾਂ, ਅਸੀਂ ਵੀ ਪ੍ਰੋਫੈਸਰ ਬਣਨਾ।
ਜੀ। ਹੂੰ।
ਫਿਰ ਉਹਨਾਂ ਦੀ ਗਾਈਡੈਂਸ ਦੇ ਵਿੱਚ ਰਹਿ ਕੇ JRF ਕੀਤਾ। ਫਿਰ ਨਾਲ ਦੀ ਨਾਲ DAV college ਦੇ ਵਿੱਚ ਪਰਮਾਨੈਂਟ ਪੋਸਟ ਦੇ ਵਿੱਚ ਮੈਂ ਆ ਗਈ ਸੀ ਉੱਥੇ ਵੀ, ਅਤੇ ਮੈਂ ਪਿਛਲੇ 7 ਸਾਲਾਂ ਤੋਂ ਉੱਥੇ ਪੜ੍ਹਾ ਰਹੀ ਸੀ, ਅਤੇ ਹੁਣ ਸਰਕਾਰ ਨੇ ਇਹ ਮੌਕਾ ਦਿੱਤਾ 25 ਸਾਲ ਬਾਅਦ, ਅਤੇ ਹੁਣ ਫਿਰ ਮੈਂ ਸਰਕਾਰ ਸਰਕਾਰੀ ਨੌਕਰੀ ਦੇ ਵਿੱਚ ਮੈਂ ਆ ਚੁੱਕੀ ਹਾਂ ਅਤੇ MR ਸਰਕਾਰੀ ਕਾਲਜ ਵਿੱਚ ਆਪਣੀਆਂ ਸੇਵਾਵਾਂ ਦੇ ਰਹੀ ਹਾਂ।
ਜੀ। ਹੂੰ। ਜੀ। ਜੀ।
ਅਤੇ
ਪ੍ਰੋਫੈਸਰਾਂ ਦੀ ਗਿਣਤੀ ਵੀ ਕਾਫੀ ਘੱਟ ਕਾਲਜਾਂ 'ਚ ਰਹੀ, ਚਲੋ ਹੁਣ ਕਾਫੀ ਹੱਦ ਤੱਕ 1158 ਤੋਂ ਬਾਅਦ ਭਰਤੀ ਹੋਣੀ ਆ ਤੇ ਹੁਣ ਗਿਣਤੀ ਵੀ ਉਹਦੇ ਨਾਲ ਫਰਕ ਪੈਣਾ ਕਾਲਜਾਂ ਦੇ ਵਿੱਚ।
ਹਾਂਜੀ ਸਰ। ਬਿਲਕੁਲ ਸਰ, ਜਿਵੇਂ ਅਸੀਂ ਜੁਆਇਨ ਕੀਤਾ ਅਤੇ ਕਾਲਜਾਂ ਦੇ ਵਿੱਚ ਬੱਚੇ ਕਲਾਸਾਂ ਦੇ ਵਿੱਚ ਨਹੀਂ ਆ ਰਹੇ ਸੀ, ਅਤੇ ਹੁਣ ਜਾ ਕੇ ਅਸੀਂ ਜਿਹੜਾ ਡਿਸਿਪਲਿਨ ਬੱਚਿਆਂ ਦੇ ਵਿੱਚ ਨਹੀਂ ਸੀਗਾ, ਉਹਨਾਂ ਜਿਹੜੀਆਂ ਚੀਜ਼ਾਂ ਖਤਮ ਹੋ ਚੁੱਕੀਆਂ, ਉਹਨਾਂ ਨੂੰ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ ਤਾਂ ਕਿ ਬੱਚਿਆਂ ਦੇ ਫਿਰ ਡਿਸਿਪਲਿਨ ਆਏ, ਬੱਚੇ ਫਿਰ ਕਾਲਜਾਂ ਦੇ ਵਿੱਚ ਆਉਣ ਅਤੇ ਜਿਹੜਾ ਪੰਜਾਬ ਦਾ ਫਿਊਚਰ ਹੈ ਉਹ ਫਿਰ ਅਸੀਂ ਸੇਫ ਕਰ ਸਕੀਏ।
ਹੂੰ। ਜੀ। ਹੂੰ। ਜੀ।
ਹਾਂਜੀ ਸਰ। ਅਤੇ ਦੂਜੀ ਗੱਲ ਸਰ, ਮੈਂ ਇੱਥੇ ਆਪਣੀ ਫੈਮਿਲੀ ਬਾਰੇ ਵੀ ਕਰਨਾ ਚਾਹੂੰਗੀ।
ਬਿਲਕੁਲ ਬਿਲਕੁਲ।
ਹਾਂਜੀ ਸਰ, ਜਿਵੇਂ ਮੇਰੀ ਇੰਟਰਕਾਸਟ ਮੈਰਿਜ ਹੈ ਸਰ, ਅਤੇ ਦੂਜਾ ਮੈਂ ਇਹ ਦੱਸਣਾ ਚਾਹੂੰਗੀ ਕਿ ਮੇਰੀ ਜਦੋਂ ਮੈਰਿਜ ਹੋਈ ਸਰ, ਅੱਜ ਤੋਂ 6 ਸਾਲ ਪਹਿਲਾਂ, ਅਤੇ ਮੇਰੀ ਫੈਮਿਲੀ ਨੇ, ਮਤਲਬ ਸਾਡੇ ਤਾਇਆ ਜੀ ਬੈਠੇ ਹੈ, ਜਿਵੇਂ ਚਾਚਾ ਜੀ ਨੇ ਕਿਹਾ ਵੀ ਸਾਡੇ ਫੈਮਿਲੀ ਦੇ ਬੋਰਡ ਹੈਗੇ ਹੈ, ਅਤੇ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਮਤਲਬ ਸਾਡੀ ਮੈਰਿਜ ਹੋਈ, ਅਤੇ ਉਹਨਾਂ ਨੇ ਮਤਲਬ ਮੇਰੇ ਪਰਿਵਾਰ ਵੱਲੋਂ ਇੱਕ ਪੈਸਾ ਵੀ ਜਿਹੜਾ ਹੈ ਨਹੀਂ ਲਿਆ, ਵੀ ਬਿਨਾਂ ਪੈਸੇ ਦੇ ਮੇਰੀ ਮੈਰਿਜ ਹੋਈ ਹੈ।
ਹੂੰ। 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 ਜੀ। ਜੀ।
ਅਤੇ ਇਸ ਤੋਂ ਖੁਸ਼ਕਿਸਮਤ ਮੇਰੇ ਪੇਰੈਂਟਸ ਅਤੇ ਮੈਂ ਮਤਲਬ ਆਪਦੇ ਆਪ ਨੂੰ ਮੰਨਦੀ ਹਾਂ।
ਬਿਲਕੁਲ।
ਅਤੇ ਦੂਜਾ ਮੈਂ ਇਸ ਪਰਿਵਾਰ ਦਾ ਹਿੱਸਾ ਹਾਂ, ਮਤਲਬ ਮੈਂ ਇਸ ਲਈ ਮਤਲਬ ਤਾਇਆ ਜੀ ਦਾ ਧੰਨਵਾਦ ਕਰਦੀ ਹਾਂ, ਉਹਨਾਂ ਦੀ ਬਲੈਸਿੰਗ ਸਾਡੇ ਨਾਲ ਨੇ।
ਜੀ। ਜੀ, ਮਿਹਰਬਾਨੀ ਜੀ।
ਹਾਂਜੀ, Thank you.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਨੀਤ ਕੌਰ।
ਜੀ।
ਮੈਂ ਐਜ਼ ਏ ਪੰਜਾਬੀ ਮਿਸਟਰਸ ਦੋਦਾ ਮੇਰੀ ਪੋਸਟਿੰਗ ਹੈ ਮੁਕਤਸਰ ਜ਼ਿਲ੍ਹੇ 'ਚ।
ਜੀ। ਬਿਲਕੁਲ।
ਮੈਂ ਦੇਵ ਸਿੰਘ ਖਹਿਰਾ ਦੀ ਬੇਟੀ ਹਾਂ।
ਜੀ।
ਹਾਂਜੀ।
ਜੀ, ਤੁਸੀਂ ਕਦੋਂ ਭਰਤੀ ਹੋਏ?
ਮੈਂ 2011 'ਚ।
ਤਾਂ ਹੁਣ ਤੁਸੀਂ ਦੋਦਾ ਪਿੰਡ 'ਚ ਪੜ੍ਹਾ ਰਹੇ ਹੋ।
ਹਾਂਜੀ।
ਵੱਡਾ ਪਿੰਡ ਆ ਦੋਦਾ ਮੁਕਤਸਰ ਜ਼ਿਲ੍ਹੇ ਦਾ।
ਬਹੁਤ।
ਜੀ।
ਸਕੂਲ ਵੀ ਬਹੁਤ ਵੱਡਾ ਹੈ।
ਕੀ ਤਜਰਬਾ ਰਿਹਾ ਪੜ੍ਹਾਉਣ ਦਾ ਹੁਣ ਜਦੋਂ ਦੇ ਭਰਤੀ ਹੋਏ ਹੋ ਹੁਣ ਤੱਕ ਬੱਚਿਆਂ ਨੂੰ ਲੈ ਕੇ ਸਾਰਾ?
ਬਹੁਤ ਵਧੀਆ।
ਜੀ।
ਜੇ ਆਪਾਂ ਬੱਚਿਆਂ ਨਾਲ ਪਿਆਰ ਨਾਲ ਡੀਲ ਕਰਦੇ ਹਾਂ ਤਾਂ ਉਹ ਵੀ ਆਪਣੇ ਨਾਲ ਪਿਆਰ ਨਾਲ ਡੀਲ ਕਰਦੇ ਆ।
ਜੀ।
ਠੀਕ ਹੈ, ਮੇਰਾ ਵੀ ਥੋੜ੍ਹੀ ਜਿਹੀ ਨੇਚਰ, ਮੈਂ ਵੀ ਹਾਈਪਰ ਹੋ ਜਾਂਦੀ ਹਾਂ ਛੇਤੀ, ਹੈ ਨਾ।
ਹਾਂ।
ਅਤੇ ਪਰ ਮੇਰੇ ਅਕੋਰਡਿੰਗ ਵੀ ਕੁੱਟਣ ਨਾਲੋਂ ਬੱਚੇ ਪਿਆਰ ਨਾਲ ਜ਼ਿਆਦਾ ਕੈਚ ਕਰਦੇ ਆ।
ਹੂੰ। ਜੀ।
ਪਰ ਜਿਹੜੇ ਬੱਚੇ ਨੇ ਨਹੀਂ ਪੜ੍ਹਨਾ, ਉਹਨੂੰ ਭਾਵੇਂ ਆਪਾਂ ਮਾਰ ਲਈਏ, ਭਾਵੇਂ ਆਪਾਂ ਉਹਨੂੰ ਪਿਆਰ ਕਰ ਲਈਏ।
ਹੂੰ। ਹਾਂ।
ਜਿਹੜੇ ਬੱਚੇ ਪੜ੍ਹਨ ਵਾਲੇ ਆ ਨਾ, ਉਹ ਇਮੋਸ਼ਨਲੀ ਜਦੋਂ ਆਪਣੇ ਨਾਲ ਅਟੈਚ ਹੁੰਦੇ ਆ ਤਾਂ ਉਹ ਜ਼ਿਆਦਾ ਪੜ੍ਹਦੇ ਹੈਗੇ।
ਹੂੰ। ਬਿਲਕੁਲ ਬਿਲਕੁਲ।
ਹਾਂਜੀ।
ਜਿਵੇਂ ਮੈਂ ਬਾਪੂ ਹੁਣਿਆਂ ਨਾਲ ਗੱਲ ਕਰ ਰਿਹਾ ਸੀ ਤਾਂ ਪਿਛਲੇ ਬਾਪੂ ਹੁਣਿਆਂ ਨੇ ਦੱਸਿਆ ਵੀ ਅਸੀਂ ਵੀ ਤਾਂ ਇਹ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਇੱਥੋਂ ਤੱਕ ਪਹੁੰਚੇ ਹਾਂ।
ਹਾਂਜੀ।
ਬਹੁਤ ਪੰਜਾਬ ਦੇ ਜਿਹੜੇ ਵੱਡੇ ਅਫਸਰ ਲੱਗੇ ਉਹ ਵੀ ਇੱਥੋਂ ਤੱਕ, ਪੰਜਾਬ ਦੇ ਹਾਲਾਂਕਿ ਮੁੱਖ ਮੰਤਰੀ ਤੱਕ ਦੇ ਅਹੁਦਿਆਂ ਤੱਕ ਗਏ ਬਹੁਤ ਸਾਰੇ ਲੋਕ, ਕੈਬਨਿਟ ਮੰਤਰੀ ਤੱਕ ਬਣੇ।
ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ, ਜਿਵੇਂ ਬਹੁਤ ਬਹੁਤ ਲੋਕਾਂ ਦੇ ਨਾ ਬਣਿਆ ਹੋਇਆ ਕਿ ਜਿਹੜੀ ਪ੍ਰਾਈਵੇਟ ਸਕੂਲ ਦੀ ਪੜ੍ਹਾਈ ਆ, ਕਨਵੈਂਟ ਸਕੂਲਾਂ ਦਾ ਬਹੁਤ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ, ਤੁਹਾਨੂੰ ਕੀ ਲੱਗਦਾ ਕਿ ਐਵੇਂ ਦਾ ਕੁਛ ਨਹੀਂ, ਜਿਹੜੀ ਪੜ੍ਹਾਈ ਤੁਸੀਂ ਕਰਵਾ ਰਹੇ ਹੋ ਸੇਮ ਉੱਥੇ ਕਰਵਾ ਰਹੇ ਨੇ? ਹਾਲਾਂਕਿ ਉੱਥੇ ਤਾਂ ਬਹੁਤ ਘੱਟ ਪੜ੍ਹੇ ਲਿਖੇ ਕਈ ਵਾਰੀ Teacher ਵੀ ਉਹ ਭਰਤੀ ਕਰ ਲੈਂਦੇ ਆ ਪ੍ਰਾਈਵੇਟ ਸਕੂਲ ਵਾਲੇ, ਤਾਂ ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਮੈਂ ਖੁਦ ਅਕਾਲ ਅਕੈਡਮੀ ਬਹੁਤ ਫੇਮਸ ਹੈ ਮੁਕਤਸਰ, ਉੱਥੇ 7 ਸਾਲ ਟੀਚ ਕੀਤਾ।
ਜੀ। ਜੀ।
ਇੱਕੋ ਹੀ ਫਰਕ ਹੈ ਜੀ ਉੱਥੋਂ ਦਾ ਅਤੇ ਸਰਕਾਰੀ ਸਕੂਲ ਦਾ, ਉੱਥੇ Teacher ਨੇ ਸਿਰਫ ਪੜ੍ਹਾਉਣਾ ਹੈ।
ਹੂੰ।
ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਇੱਕ ਅਟੈਂਡੈਂਸ ਲਾਉਣ ਤੋਂ ਬਿਨਾਂ।
ਜੀ।
ਅਤੇ ਸਰਕਾਰੀ ਸਕੂਲ ਦੇ ਵਿੱਚ ਅਸੀਂ ਘੱਟੋ ਘੱਟ ਇੰਨੀਆਂ ਡਾਕ ਤਿਆਰ ਕਰਦੇ ਹਾਂ। ਪਹਿਲਾਂ ਤਾਂ ਸਕਾਲਰਸ਼ਿਪ ਦੀਆਂ ਹੀ ਡਾਕ ਸਾਡੇ ਤੋਂ ਘੱਟੋ ਘੱਟ ਇੱਕ ਸਾਲ 'ਚ ਹੀ ਉਸੇ ਚੀਜ਼ ਨੂੰ ਵਾਰ-ਵਾਰ ਰਿਪੀਟ ਕਰਵਾਇਆ ਜਾਂਦਾ।
ਹੂੰ ਹੂੰ
ਅਤੇ ਬਾਕੀ Teacher ਤਾਂ ਜਿਹੜੇ ਤਾਂ ਜੀ ਰਿਪਿਊਟਡ ਸਕੂਲ ਹੈ, ਜਿਵੇਂ ਮੈਂ ਅਕੈਡਮੀ 'ਚ ਟੀਚ ਕੀਤਾ ਹੈ ਨਾ, ਸਪੈਸ਼ਲ ਮੇਰੀ ਇੰਟਰਵਿਊ ਲੁਧਿਆਣੇ ਹੋਈ, ਡਾਕਟਰ ਖੇਮ ਸਿੰਘ ਗਿੱਲ ਨੇ ਲਈ।
ਜੀ। ਹੂੰ ਜੀ।
ਉਹ ਮੀਨਜ਼ ਇੱਕ ਉੱਥੇ ਚੰਗੇ Teacher ਰੱਖੇ ਜਾਂਦੇ ਆ। ਜਿਹੜੇ ਤਾਂ ਨਿੱਕੇ ਮੋਟੇ ਸਕੂਲ ਆ, ਉੱਥੇ ਤਾਂ ਆਪਾਂ ਨੂੰ ਪਤਾ ਹੀ ਹੈ ਕੀ ਹੁੰਦਾ।
ਹੂੰ
ਕਨਵੈਂਟ ਸਕੂਲਾਂ ਦੇ ਵਿੱਚ ਮੈਂ ਸੈਟਿਸਫਾਈਡ ਨਹੀਂ, ਹਾਲਾਂਕਿ ਮੇਰੀਆਂ ਦੋਨੇ ਬੇਟੀਆਂ ਉੱਥੇ ਪੜ੍ਹਦੀਆਂ।
ਹੂੰ
ਉਹ ਜ਼ਿਆਦਾਤਰ ਬਰਡਨ ਪੇਰੈਂਟਸ 'ਤੇ ਹੀ ਹੈ ਵੀ ਉਹ ਜਸਟ ਇੱਕ ਸਿਲੇਬਸ ਕੰਪਲੀਟ ਕਰਾਉਂਦੇ ਹੈ।
ਹੂੰ ਹੂੰ
ਅੱਗੋਂ ਜਿਹੜਾ ਬੱਚਾ ਤਾਂ ਜੀ ਮੀਨਜ਼ ਇੰਟੈਲੀਜੈਂਟ ਹੈ ਜਾਂ ਆਪ ਅੱਗੇ ਆਉਂਦਾ, ਸਿਰਫ ਉਹੀ ਬੱਚਾ ਅੱਗੇ ਰਹਿੰਦਾ।
ਹੂੰ
ਐਵਰੇਜ ਬੱਚੇ ਨੂੰ ਅੱਗੇ ਨਹੀਂ ਕੀਤਾ ਜਾਂਦਾ ਉਹਨਾਂ ਸਕੂਲਾਂ ਦੇ ਵਿੱਚ।
ਹੂੰ ਇਹ ਵੀ ਗੱਲ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਡਾਕਟਰ ਖੇਮ ਸਿੰਘ ਗਿੱਲ ਹੋਣਿਆਂ ਨੂੰ ਇੰਟਰਵਿਊ ਦਿੱਤਾ, punjab ਦੇ ਵੱਡੇ ਵਿਦਵਾਨ ਸੀ।
ਹਾਂਜੀ। ਹਾਂਜੀ।
ਜੀ, ਦਿਓ ਜੀ ਅੱਗੇ ਮਾਈਕ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਵਜੋਤ ਕੌਰ।
ਜੀ, ਅੱਜ ਕੱਲ੍ਹ ਕਿੱਥੇ ਪੜ੍ਹਾ ਰਹੇ ਹੋ ਤੁਸੀਂ?
ਮੈਂ ਐਜ਼ ਅ ਪ੍ਰਿੰਸੀਪਲ ਕੰਮ ਕਰ ਰਹੀ ਹਾਂ ਸਕੂਲ ਆਫ ਐਮੀਨੈਂਸ ਰਾਮਸਰਾ।
ਜੀ ਜੀ।
ਹਾਂਜੀ।
ਤੁਸੀਂ ਭਰਤੀ ਕਦੋਂ ਹੋਏ?
ਮੇਰੀ ਭਰਤੀ ਵੈਸੇ 2006 ਦੀ ਹੈ ਐਜ਼ ਅ SS mistress.
ਜੀ।
ਹਾਂਜੀ, ਉਸ ਤੋਂ ਬਾਅਦ 2010 'ਚ ਮੇਰੀ ਮੈਰਿਜ ਹੋਈ ਹੈ ਇੱਥੇ ਖਹਿਰਾ ਫੈਮਿਲੀ 'ਚ।
ਤਾਂ ਜੀ, ਤੁਸੀਂ ਪੇਕੇ ਪਿੰਡ ਹੀ Teacher, ਮਤਲਬ Teacher ਬਣ ਕੇ ਇਸ ਪਿੰਡ 'ਚ ਆਏ ਸੀਗੇ?
ਹਾਂਜੀ। ਹਾਂਜੀ ਜੀ ਜੀ ਬਿਲਕੁਲ। ਬਟ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ, ਕਿਉਂਕਿ ਆਪਾਂ ਅੱਜ ਖਹਿਰਾ ਫੈਮਿਲੀ ਦੀ ਗੱਲ ਕਰ ਰਹੇ ਹਾਂ, ਕਿ ਬਤੌਰ Teacher ਮੈਂ ਮਤਲਬ Teacher ਲੱਗ ਕੇ ਆਈ ਹਾਂ ਇਸ ਫੈਮਿਲੀ ਦੇ ਵਿੱਚ, ਬਟ I think ਇਹ ਫੈਮਿਲੀ ਇੰਨੀ ਸਪੋਰਟਿਵ ਹੈ, ਇੱਕ ਇੱਕ ਮੈਂਬਰ, ਕਿ 2016 'ਚ ਮੈਂ ਲੈਕਚਰਰ ਦਾ ਟੈਸਟ ਦਿੱਤਾ ਸੀਗਾ, ਉਸ ਤੋਂ ਬਾਅਦ 2019 'ਚ ਮੈਂ ਡਾਇਰੈਕਟ ਪ੍ਰਿੰਸੀਪਲ ਆਈ ਹਾਂ।
ਜੀ ਜੀ। ਹੂੰ ਜੀ ਜੀ। ਜੀ।
I think ਤੁਸੀਂ ਜਦੋਂ ਆਪਣੀ ਇਨ-ਲਾਜ਼ ਚਲੇ ਜਾਂਦੇ ਹੋ, ਇੰਨੇ supportive in-laws I think lucky persons ਨੂੰ ਮਿਲਦੇ ਆ, ਕਿ ਇਹਨਾਂ ਦੀ ਬਦੌਲਤ ਹੀ ਮੈਂ ਉਦੋਂ ਡਾਇਰੈਕਟ ਲੈਕਚਰਰ ਆਈ ਹਾਂ।
ਜੀ।
ਇਹਨਾਂ ਦੀ ਸਪੋਰਟ ਕਰਕੇ ਤੁਹਾਡੇ ਬੱਚੇ ਵੀ ਹੋ ਜਾਂਦੇ, ਬੱਚਿਆਂ ਨਾਲ ਪੜ੍ਹਨਾ ਔਖਾ ਹੋ ਜਾਂਦਾ ਹੈ, ਬਟ ਇੰਨੀ ਜ਼ਿਆਦਾ ਸਪੋਰਟ, ਮਤਲਬ ਤੁਸੀਂ ਇਸ ਘਰ ਦੀ ਭਾਵੇਂ ਨੂੰਹ ਹੋ, ਭਾਵੇਂ ਇਸ ਘਰ ਦੀ ਬੇਟੀ ਹੈ, ਫਰਕ ਕੋਈ ਨਹੀਂ ਹੈ ਜੀ, ਬਰਾਬਰ ਸਮਝਿਆ ਜਾਂਦਾ।
ਜੀ। ਬਿਲਕੁਲ। ਜੀ ਜੀ। ਤੁਹਾਡੀ ਟੀਚਰਾਂ ਨਾਲ ਵਧੀਆ ਸਾਰੇ ਮੰਨਦੇ ਨੇ ਇਹਦੇ ਪ੍ਰਿੰਸੀਪਲ, ਕਿਉਂਕਿ ਪ੍ਰਿੰਸੀਪਲ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਹਾਂਜੀ,
ਜੇ ਕੋਈ ਚੈਕਿੰਗ ਹੋਣੀ ਆ ਪ੍ਰਿੰਸੀਪਲ ਨੂੰ ਪੁੱਛਣਾ, ਜੇ ਕੋਈ ਚਿੱਠੀ ਡਾਕ ਆਉਣੀ ਆ, ਸਾਰੀ ਪ੍ਰਿੰਸੀਪਲ ਤੇ ਗੱਲ ਆ ਜਾਣੀ ਹੁੰਦੀ।
ਬਿਲਕੁਲ ਜੀ। ਹਾਂਜੀ, ਜ਼ਿੰਮੇਵਾਰੀ ਤਾਂ ਸਕੂਲ ਮੁਖੀ ਦੀ ਹੁੰਦੀ ਹੈ ਜੀ।
ਜੀ। ਕੀ
ਨਹੀਂ, ਬਟ ਠੀਕ ਹੈ, ਅੱਛਾ ਸਪੋਰਟਿਵ ਸਟਾਫ ਹੈ ਮੇਰਾ ਰਾਮਸਰੇ ਵਿੱਚ, ਬਹੁਤ ਵਧੀਆ ਟੀਮ, ਅੱਛੀ ਐਜ਼ ਅ ਟੀਮ ਵਰਕ ਸਾਡਾ ਬਹੁਤ ਵਧੀਆ ਕੰਮ ਚੱਲ ਰਿਹਾ।
ਜੀ ਜੀ। ਤਾਂ ਹੁਣ ਕੁਝ ਫਰਕ ਆਇਆ ਬੱਚਿਆਂ ਦੀ ਪੜ੍ਹਾਈ 'ਚ?
ਹਾਂ, ਮਤਲਬ ਇੱਦਾਂ ਕੋਈ ਦਿੱਕਤ ਨਹੀਂ ਆਈ।
ਪਿਛਲੇ ਦਿਨਾਂ 'ਚ ਦਾਅਵਾ ਵੀ ਸਰਕਾਰਾਂ ਦੇ ਵੱਲੋਂ ਕੀਤਾ ਗਿਆ ਕਿ ਹਾਂ ਠੀਕ ਆ।
ਦੇਖੋ, ਮੇਰਾ ਤਾਂ ਬਤੌਰ ਸਕੂਲ ਆਫ ਐਮੀਨੈਂਸ ਹੈ, ਤਾਂ ਇਸ ਸਕੂਲ 'ਚ ਵੈਸੇ ਵੀ ਐਡਮਿਸ਼ਨ ਟੈਸਟ ਬੇਸਡ ਐਡਮਿਸ਼ਨ ਹੁੰਦੀ ਹੈ, ਤਾਂ ਸਾਡੇ ਕੋਲ ਬਹੁਤ ਵਧੀਆ ਕਰੀਮ ਬੱਚੇ ਆ ਜਾਂਦੇ ਆ ਨੌਵੀਂ ਤੋਂ ਲੈ ਕੇ 12ਵੀਂ ਤੱਕ।
ਹਾਂ ਬਿਲਕੁਲ। ਜੀ ਜੀ।
ਤਾਂ ਵਧੀਆ ਬੱਚੇ, ਮਤਲਬ ਅੱਛਾ ਸਟੱਫ ਆ ਰਿਹਾ, ਅੱਛਾ ਮਤਲਬ ਬੱਚਿਆਂ ਨੂੰ ਮੌਕੇ ਮਿਲ ਰਹੇ ਆ ਉੱਥੇ, ਓਪਰਚੁਨਿਟੀਜ਼ ਬਹੁਤ ਮਿਲ ਰਹੀਆਂ ਸਰਕਾਰ ਵੱਲੋਂ, ਯੂਨੀਫਾਰਮ ਮਿਲ ਰਹੀ, ਬੱਸ ਦੀ ਸਹੂਲਤ ਮਿਲ ਰਹੀ ਹੈ, ਜਿੰਨਾ ਮਤਲਬ ਅੱਛਾ ਮਤਲਬ ਬੱਚਿਆਂ ਨੂੰ ਇੱਕ ਐਕਸਪੋਜ਼ਰ ਮਿਲਦਾ ਪਿਆ ਸਕੂਲ ਆਫ ਐਮੀਨੈਂਸ ਦੇ ਵਿੱਚ।
ਜੀ ਜੀ ਜੀ। ਯਾਨੀ ਕਿ ਸਕੂਲ ਆਫ ਐਮੀਨੈਂਸ ਦਾ ਇੱਕ ਚੰਗਾ ਪ੍ਰਭਾਵ ਬੱਚਿਆਂ 'ਤੇ ਪਊਗਾ ਉਹਨਾਂ ਦੀ ਪੜ੍ਹਾਈ 'ਤੇ।
ਜੀ ਬਿਲਕੁਲ, ਡੈਫੀਨੇਟਲੀ ਜ਼ਰੂਰ ਪਏਗਾ ਜੀ।
ਜੀ, ਮਿਹਰਬਾਨੀ ਜੀ।
Thank you.